ਅ, ਇੱਕ ਵਾਰ ਫਿਰ ਮੈਨੂੰ ਅ, ਦਸੂਹਾ ਦੀ ਮੰਡੀ 'ਚ ਆਉਣ ਦਾ ਮੌਕਾ ਮਿਲਿਆ ਔਰ ਮੇਰੇ ਨਾਲ ਸਾਡੇ ਬਹੁਤ ਹੀ ਪਿਆਰੇ, ਇਸ ਇਲਾਕੇ ਦੇ ਹਰਮਨ ਪਿਆਰੇ ਐਮਐਲਏ ਘੁੰਮਣ ਸਾਹਿਬ ਜੀ ਔਰ ਉਹਨਾਂ ਦੀ ਸਾਰੀ ਟੀਮ, ਐਸਡੀਐਮ ਤੇ ਸਾਡੇ ਫੂਡ ਸਪਲਾਈ ਦੇ ਅ, ਡਿਪਟੀ ਡਾਇਰੈਕਟਰ ਡਾਇਰੈਕਟਰ ਔਰ ਡੀਐਫਐਸਸੀ, ਸਾਰੀ ਸਾਡੇ ਅਧਿਕਾਰੀ ਸਾਹਿਬਾਨ। ਔਰ ਮੈਨੂੰ ਅ, ਇੱਥੇ ਕਈ ਵਾਰ ਆਉਣ ਦਾ ਮੌਕਾ ਮਿਲਿਆ, ਸੋ ਅੱਜ ਮੈਂ ਦੁਬਾਰਾ ਇੱਥੇ ਝੋਨੇ ਦੀ ਖਰੀਦ ਦਾ ਜਾਇਜ਼ਾ ਲੈਣ ਲਈ ਆਇਆ। ਸੋ ਪੰਜਾਬ ਦੇ ਅੰਦਰ ਸੋਲਾਂ ਸਤੰਬਰ ਤੋਂ ਪੈਡੀ ਦੀ ਪ੍ਰੋਕਿਉਰਮੈਂਟ ਦਾ ਆਰੰਭ ਹੋਇਆ ਔਰ ਵੱਖਰੀ ਸਥਿਤੀ 'ਚ ਇਸ ਵਾਰ ਪ੍ਰੋਕਿਉਰਮੈਂਟ ਹੋ ਰਹੀ ਹੈ, ਕਿਉਂਕਿ ਪੰਜਾਬ ਹੜ੍ਹਾਂ ਦੀ ਮਾਰ 'ਚੋਂ ਅ, ਮਸੀਂ ਨਿਕਲ ਕੇ ਬਾਹਰ ਆਇਆ ਔਰ ਬਹੁਤ ਵੱਡੀ ਕੁਦਰਤ ਦੀ ਕਰੋਪੀ ਪੰਜਾਬ ਦੇ ਹਰ ਜਨਮਾਨਸ ਤੇ ਪਈ ਹੈ, ਚਾਹੇ ਉਹ ਕਿਸਾਨ ਹੈ, ਚਾਹੇ ਪੰਜਾਬ ਦਾ ਵਪਾਰੀ ਹੈ, ਚਾਹੇ ਆਮ ਵਰਗ ਹੈ, ਕੋਈ ਮਜ਼ਦੂਰ ਹੈ। ਸੋ ਅ, ਇਸ ਅਵਸਥਾ ਦੇ ਅੰਦਰ ਪ੍ਰੋਕਿਉਰਮੈਂਟ ਹੋ ਰਹੀ ਹੈ ਤੇ ਇਹਦੇ ਬਾਵਜੂਦ ਪੰਜਾਬ ਦਾ ਕਿਸਾਨ ਅ, ਬੜੀ ਖੁਸ਼ੀ ਦੇ ਨਾਲ ਚੜ੍ਹਦੀ ਕਲਾ ਚ ਮੰਡੀ 'ਚ ਆ ਰਿਹਾ। ਸੋ ਕੇਂਦਰੀ ਪੂਲ ਦੇ ਲਈ ਸਾਨੂੰ ਇੱਕ ਸੌ ਬਹੱਤਰ ਲੱਖ ਐਮਟੀ ਦਾ ਟਾਰਗੇਟ ਮਿਲਿਆ ਔਰ ਅਸੀਂ ਇੱਕ ਸੌ ਨੱਬੇ ਲੱਖ ਐਮਟੀ ਦਾ ਬੰਦੋਬਸਤ ਕੀਤਾ। ਉਹਦੇ ਲਈ ਸੀਸੀਐਲ, ਉਹਦੇ ਲਈ ਬਾਰਦਾਨਾ, ਸਾਰਾ ਕੁਝ ਸਾਡੇ ਕੋਲ ਅਵੇਲੇਬਲ ਹੈ। ਔਰ ਹੁਣ ਤੱਕ ਪੰਜਾਬ ਦੀ ਮੰਡੀਆਂ ਦੇ ਵਿੱਚ ਪੰਦਰਾਂ ਲੱਖ ਇੱਕੀ ਹਜ਼ਾਰ ਐਮਟੀ ਝੋਨਾ ਪਹੁੰਚਿਆ, ਜਿਹਦੇ ਵਿੱਚੋਂ ਸਾਡੀਆਂ ਵੱਖ-ਵੱਖ ਏਜੰਸੀਜ਼ ਵੱਲੋਂ ਚੌਦਾਂ ਲੱਖ ਇਕਤਾਲੀ ਹਜ਼ਾਰ ਐਮਟੀ ਪਰਚੇਜ਼ ਕੀਤਾ ਜਾ ਚੁੱਕਿਆ ਤੇ ਉਹਦੀ ਜਿਹੜੀ ਬਣਦੀ ਰਕਮ ਹੈ ਦੋ ਹਜ਼ਾਰ ਸੱਤ ਸੌ ਕਰੋੜ ਰੁਪਈਆ ਪੰਜਾਬ ਦੇ ਕਿਸਾਨ ਦੇ ਖਾਤਿਆਂ 'ਚ ਰਿਲੀਜ਼ ਕੀਤਾ ਜਾ ਚੁੱਕਿਆ। ਤੇ ਖਾਸ ਕਰਕੇ ਜਿਹੜੀ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਵਚਨਬੱਧਤਾ ਪੰਜਾਬ ਦੇ ਕਿਸਾਨਾਂ ਦੇ ਨਾਲ ਤੇ ਉਹਨਾਂ ਦਾ ਉਸ ਗੱਲ ਨੂੰ ਲੈ ਕੇ ਜਿਹੜਾ ਆਦੇਸ਼ ਹੈ ਕਿ ਕਿਸੇ ਵੀ ਤਰ੍ਹਾਂ ਦੀ ਦਿੱਕਤ ਪੰਜਾਬ ਦੀ ਮੰਡੀ 'ਚ ਕਿਸਾਨ ਨੂੰ ਨਾ ਆਵੇ ਔਰ ਉਹਦੀ ਫਸਲ ਜਿਹੜੀ ਆ ਉਹ ਚੌਵੀ ਘੰਟੇ ਦੇ ਵਿੱਚ ਵਿੱਚ ਖਰੀਦਣ ਤੋਂ ਬਾਅਦ ਭੁਗਤਾਨ ਉਹਦੇ ਖਾਤੇ 'ਚ ਹੋਵੇ। ਸੋ ਮੈਂ ਸਮਝਦਾ ਕਿ ਪਿਛਲੇ ਸਾਢੇ ਤਿੰਨ ਸਾਲਾਂ ਦੇ ਦੌਰਾਨ ਇਹ ਸਾਡਾ ਸੱਤਵਾਂ ਸੀਜ਼ਨ ਹੈ ਅ, ਪੈਡੀ ਔਰ ਵੀਟ ਦਾ, ਔਰ ਜਿਸ ਤਰ੍ਹਾਂ ਸਮੂਥਲੀ ਪਹਿਲੋਂ ਵੀ ਚੱਲਦਾ ਰਿਹਾ, ਇਸ ਵਾਰ ਵੀ ਅ, ਬੜਾ ਕਮਾਲ ਦਾ ਚੌਵੀ ਚੌਵੀ ਘੰਟਿਆਂ ਦੇ ਵਿੱਚ ਪੇਮੈਂਟ ਕਿਸਾਨ ਦੇ ਖਾਤੇ 'ਚ ਪਾਈ ਜਾ ਰਹੀ ਹੈ। ਸੋ ਅੱਜ ਅ, ਮੈਂ ਜਿਹੜਾ ਤੁਹਾਡੇ ਨਾਲ ਇਹ ਗੱਲ ਸ਼ੇਅਰ ਕਰਦਾ ਹੋਇਆ, ਨਾਲ ਇੱਕ ਮੈਂ ਪੰਜਾਬ ਦੇ ਕਿਸਾਨਾਂ ਨੂੰ ਅਪੀਲ ਵੀ ਕਰਾਂਗਾ ਕਿ ਉਹ ਫਸਲ ਨੂੰ ਅ, ਕਾਹਲੀ ਨਾ ਕਰਨ, ਸਵਾਰ ਕੇ ਲੈ ਕੇ ਆਉਣ। ਪੈਸਾ ਸਾਡੇ ਕੋਲ ਹੈ, ਬਾਰਦਾਨਾ ਸਾਡੇ ਕੋਲ ਹੈ, ਇਰਾਦਾ ਸਾਡੇ ਕੋਲ ਹੈ, ਕੱਲਾ ਕੱਲਾ ਦਾਣਾ ਪੰਜਾਬ ਦੀ ਮੰਡੀ 'ਚੋਂ ਚੱਕਾਂਗੇ, ਕੋਈ ਦਿੱਕਤ ਉਹਨਾਂ ਨੂੰ ਨਾ ਆਏਗੀ। ਔਰ ਇਹਦੇ ਲਈ ਅ, ਜਿਹੜਾ ਉਹ ਵੀ ਥੋੜ੍ਹਾ ਸਹਿਯੋਗ ਕਰਨ। ਪਰ ਨਾਲ ਦੀ ਨਾਲ ਅਸੀਂ ਜ਼ਰੂਰ ਇਹ ਗੱਲ ਮਤਲਬ ਕਵਾਂਗੇ ਕਿ ਪੰਜਾਬ ਭਾਵੇਂ ਵੱਖਰੀਆਂ ਹਾਲਾਤਾਂ ਤੋਂ ਗੁਜ਼ਰ ਕੇ ਆਇਆ ਔਰ ਸਾਡੀ ਕੋਸ਼ਿਸ਼ ਹੈ ਕਿ ਜਿਹੜਾ ਸਾਨੂੰ ਕੇਂਦਰੀ ਪੂਲ ਦੇ ਲਈ ਟਾਰਗੇਟ ਮਿਲਿਆ ਉਹਦੇ ਅਸੀਂ ਉਹਨੂੰ ਅਚੀਵ ਕਰੀਏ ਤੇ ਇਹ ਦੋਵੇਂ ਸੀਜ਼ਨ ਜਿਹੜੇ ਆ ਪੰਜਾਬ ਦੀ ਪੈਡੀ ਔਰ ਵੀਟ ਦਾ। ਬੜੀ ਵੱਡੀ ਪੰਜਾਬ ਦੀ ਆਰਥਿਕਤਾ ਦੇ ਨਾਲ ਇਹਨਾਂ ਦਾ ਸੰਬੰਧ ਹੈਗਾ। ਕਰੋੜਾਂ ਲੋਕ ਇਹਦੇ ਨਾਲ ਜੁੜੇ ਆ, ਕਿਸਾਨ ਜੁੜੇ ਆ, ਮਜ਼ਦੂਰ ਜੁੜੇ ਆ, ਮਿਲਰ, ਆੜ੍ਹਤੀ, ਸਭੇ ਲੋਕ ਜੁੜੇ ਆ। ਸੋ ਇਹ ਸੀਜ਼ਨ ਸਭ ਦੇ ਲਈ ਵਧੀਆ ਹੋਵੇ, ਇਹੀ ਅਸੀਂ ਲਗਾਤਾਰ ਜਿਹੜਾ ਉਹਦੇ ਤੇ ਪਹਿਰਾ ਦੇ ਰਹੇ ਹਾਂ।
ਸਰ, ਇੱਕ ਕਿਸਾਨਾਂ ਨੂੰ ਵੱਡੀ ਸਮੱਸਿਆ ਆਈ ਹੈ ਕਿ ਇੱਕ ਸੌ ਇਕੱਤੀ ਨੰਬਰ ਜਿਹੜਾ ਸਰਕਾਰ ਵੱਲੋਂ ਰეკਮੈਂਡਡ ਬੀਜ ਸੀਗਾ, ਉਹ ਵੀ ਕਿਸਾਨਾਂ ਦਾ ਬਹੁਤ ਖਰਾਬ ਹੋਇਆ। ਕਈ ਪਿੰਡਾਂ 'ਚ ਕਈ ਸੌ ਏਕੜ ਫਸਲ ਜਿਹੜੀ ਹੈ ਬਰਬਾਦ ਹੋ ਚੁੱਕੀ ਹੈ। ਉਹਦੇ ਲਈ ਵੀ ਕਿਸਾਨ ਜਿਹੜੇ ਵਾਰ-ਵਾਰ ਆਵਾਜ਼ ਉਠਾ ਰਹੇ ਨੇ।
ਮੈਂ ਉਹੀ ਗੱਲ ਕਹਿ ਰਿਹਾ, ਇਹ ਕੁਦਰਤ ਹੈ। ਕੁਦਰਤ ਨੇ ਪਤਾ ਨਹੀਂ ਕਿਸੇ ਇਲਾਕੇ ਨੂੰ, ਕਿਸੇ ਸਮਾਜ ਨੂੰ, ਮਨੁੱਖ ਨੂੰ ਕਦੋਂ ਕਿਹੜੇ ਰੰਗ 'ਚ ਰੰਗ ਦੇਣਾ। ਕੁਦਰਤ ਦੀ ਬਹੁਤ ਅਸੀਮ ਤਾਕਤ ਹੈ। ਪਰ ਕਿਉਂਕਿ ਪੰਜਾਬ ਹੈ, ਪੰਜਾਬ ਝੱਖੜਾਂ ਨਾਲ ਟੱਕਰਾਂ ਵੀ ਲੈਂਦਾ ਰਿਹਾ, ਉੱਠਦਾ ਵੀ ਰਿਹਾ, ਡਿੱਗਦਾ ਵੀ ਰਿਹਾ। ਲੇਕਿਨ ਜਿੱਥੋਂ ਤੱਕ ਕੋਈ ਫਸਲ ਦੀ ਮਤਲਬ ਹੈਗਾ ਉਹਦੀ ਖਰਾਬੇ ਦਾ, ਉਹ ਸਰਕਾਰ ਵੱਲੋਂ ਜਿਹੜੀ ਬਕਾਇਦਾ ਸਪੈਸ਼ਲ ਗਰਦੌਰੀਆਂ ਹੋ ਚੁੱਕੀਆਂ ਨੇ ਔਰ ਜੋ ਬਣਦਾ ਮੁਆਵਜ਼ਾ, ਪੰਜਾਬ ਸਿੰਗਲ ਸਟੇਟ ਇਸ ਦੇਸ਼ ਦੇ ਅੰਦਰ ਜਿੱਥੇ ਬਾਕੀ ਰਾਜਾਂ ਨਾਲੋਂ ਸਭ ਤੋਂ ਜ਼ਿਆਦਾ ਇਸ ਵਾਰ ਜਿਹੜਾ ਸਰਕਾਰ ਨੇ ਐਲਾਨ ਕੀਤਾ ਮੁਆਵਜ਼ੇ ਦਾ। ਸੋ ਕੱਲੇ ਕੱਲੇ ਨੁਕਸਾਨ ਦੀ ਸਰਕਾਰ ਭਰਪਾਈ ਕਰੂ।
ਸਰ।